ਮੈਨੂੰ ਟਾਲਦਾ ਰਿਹਾ, ਟਾਲਦਾ ਰਿਹਾ।
ਹਾਂ
ਅਸੀਂ ਗੱਡੀ ਦੇਖਣ ਗਏ ਆ ਉੱਥੇ, ਤੇ ਉੱਥੇ ਪਸੰਦ ਆ ਗਈ ਆ।
ਹਾਂ।
10 ਮਿੰਟਾਂ 'ਚ ਗੱਡੀ ਲਈ ਤੇ ਘਰ ਨੂੰ ਆ ਗਏ।
ਨਹੀਂ, ਆਹ ਵਾਲੀ ਗੱਡੀ ਕਦੋਂ ਲਈ ਤੁਸੀਂ?
ਇਹ ਤਾਂ ਭਾਈ ਇਹ ਪਹਿਲਾਂ ਦੀ ਆ ਬੁਲਟ ਤੋਂ, ਜਦੋਂ ਹਲੇ ਖੇਲਦਾ ਠੀਕ ਠੀਕ ਖੇਲਣ ਲੱਗਾ।
ਤੇ ਤਾਏ ਨੇ ਲਈ ਸੀ ਮੇਰੇ ਨੇ, ਬੜੇ ਚਿਰ ਦੀ ਆ।
ਅੱਛਾ,
ਤੇ ਬਾਅਦ ਚੋਂ ਫੇਰ ਜਦੋਂ ਮਾੜਾ ਤਕੜਾ
ਪਹਿਲਾਂ ਡਿੱਗੀ ਵਾਲੀ ਜਿਹੜੀ ਸਵਿਫਟ ਹੁੰਦੀ ਸੀ, ਉਹ ਵੇਚ ਕੇ ਫਿਰ ਆਹ ਲੈ ਲਈ। ਉਸ ਤੋਂ ਬਾਅਦ ਫਿਰ i20 ਲੈ ਲਈ।
ਉਹ ਦਾ
i20 ਤੋਂ ਬਾਅਦ ਫਿਰ ਲੈ ਲਈ ਸਵਿਫਟ। ਇਹ ਆਪਣੀ ਲੱਕੀ ਗੱਡੀ ਆ, ਇਹ ਗੱਡੀ ਆਪਾਂ ਰੱਖਣੀ ਰੱਖਣੀ ਹੈ, ਨਹੀਂ ਵੇਚਣੀ।
ਇਹ ਲੱਕੀ ਆ ਗੱਡੀ ਹੈ ਨਾ? ਹਾਂ ਨਾ।
ਭਾਈ 85 ਕਿਲੋ ਖੇਲਣ ਗਏ ਸੀ ਇਹ ਗੱਡੀ 'ਚ, ਇਹ ਚੱਲਾ ਸੀ ਕੱਪ ਖੇਲਣ
ਹਾਂ, ਇਹ ਗੱਲ।
ਅੱਛਾ।
ਤੇ ਅਸੀਂ 85 ਖੇਲ ਨਹੀਂ, ਤੇ ਮੈਂ ਕਿਹਾ ਬੁਲਟ ਵੀ ਰੇਡਰ ਨਹੀਂ ਲੱਭਣ ਡਿਆ।
ਹਾਂ।
ਜਿਹਨੂੰ ਮੈਂ ਤਾਂ ਕਹੀ, ਇਹ ਕਹਿੰਦਾ ਹੁੰਦਾ ਵੀ ਨਹੀਂ ਨਹੀਂ। ਮੈਂ ਕਿਹਾ ਯਾਰ ਬੁਲਟ ਗੱਡੀ ਨਹੀਂ ਲੱਭਣ ਦੀ ਕੋਈ, ਇੱਕ ਗੱਡੀ ਸਾਡੇ ਕੋਲ ਹੈਗੀ, ਇੱਕ ਯਾਰ ਗੱਡੀ ਦੇ ਦੇ ਯਾਰ।
ਅੱਛਾ।
ਕਹਿੰਦਾ ਨਹੀਂ, ਮੈਂ ਨਾਲ ਹੀ ਚੱਲਦਾ। ਮੈਂ ਕਿਹਾ ਚੱਲ।
ਅੱਛਾ।
ਇਹਨੇ ਦੇਖਿਆ ਉੱਥੇ ਡੀਲਕਸ ਮੋਟਰਸਾਈਕਲ, ਭਾਈ ਟੀਮਾਂ ਸਾਰੀਆਂ ਆਈਆਂ ਹੋਈਆਂ 85 ਕਿਲੋ 'ਚ।
ਹਾਂ
ਇਹਨੇ ਨਾ ਡੀਲਕਸ ਮੋਟਰਸਾਈਕਲ ਦੇ ਆਲੇ ਦੁਆਲੇ ਗੇੜੀ ਕੱਢੀ, ਇਹਨੇ ਕੱਛਾ ਵੀ ਕਾਇਦਾ ਫੜ ਲਿਆ, ਟੈਡੀ ਵੀ ਕਾਇਦੀ ਫੜ ਲਈ।
ਹਾਂ।
ਭਾਰ 85 ਚ ਆਉਂਦਾ ਸੀ ਆਪਣਾ।
ਭਾਰ ਦਾ 85 ਆਉਂਦਾ ਸੀ।
ਅੱਛਾ।
ਉਹ ਮੈਂ ਤੇ ਤਰਾਜ ਲਾਈ ਜਾਵੇ, 2-3 ਕਿਲੋ ਘੱਟ ਹੀ ਆ। ਮੈਂ ਕਿਹਾ ਭਰਾਵਾ।
ਆਹੋ, ਅਸੀਂ ਰਾਤ ਨੂੰ ਭਾਈ ਸਾਰੀਆਂ ਹਰਾਤੀਆਂ ਟੀਮਾਂ, ਬੋਲਟ ਤੇ ਸਨੀ ਬੈਸਟ। ਇਹਨੇ ਪਹਿਲਾਂ ਹੀ ਸਵੇਰੇ ਦੱਸਤਾ ਸੀ ਮਾਤਾ ਨੂੰ, ਕਹਿੰਦਾ ਮਾਤਾ ਵੀ ਤੇਲ ਲੈ ਕੇ ਰੱਖੀ, ਮੈਂ ਆ ਗਿਆ ਮੋਟਰਸਾਈਕਲ ਲੈ ਕੇ।
ਓਏ ਹੋਏ।
ਉਹੀ ਗੱਲ ਹੋਈ ਸੀ, ਭੜਕਾ ਕੇ ਤੇ ਚੱਲ ਘਰੇ ਆ ਗਏ। ਅਸੀਂ ਭਾਈ ਬਾਹਰੋਂ ਵੀ ਨਹੀਂ ਖਿਲਾਇਆ ਕੋਈ ਪਿੰਡ 'ਚ, ਤਿੰਨ ਬਾਹਰੋਂ ਸੀ ਨਾ ਉਦਣ, ਇੱਕੋ ਜਾਫੀ ਖਿਲਾਇਆ ਸੀ ਮੰਨੂ ਔਜਲਾ, ਬਾਕੀ ਸਾਡੇ ਪਿੰਡ ਦੇ ਦੁੱਲਾ ਦੇ ਬੋਲਟ ਰੇਡਰ।
ਹਾਂ ਹਾਂ।
ਜਿੱਦਾਂ ਭਾਈ ਅਸੀਂ ਜਿੱਦਾਂ ਇਦਾਂ ਵਾ, ਜੇ ਉੱਥੇ 20,000 ਪ੍ਰਾਈਜ਼ ਆ, ਜੇ ਅਸੀਂ ਇਹਨੂੰ ਕਹਿਤਾ 20,000 ਪ੍ਰਾਈਜ਼ ਤੇ ਇਹਨਾਂ ਨਾਲ ਖੇਲਾਂਗੇ। ਜਿੱਦਾਂ ਜਿਹੜੇ ਸਾਡੇ ਬੰਦੇ ਛੋਟੇ ਖੇਲਦੇ ਹੁੰਦੇ ਸੀਗੇ, ਭਾਈ ਹੁਣੀ ਤੇ ਗੱਗੀ ਭਾਈ ਹੁਣੀ ਵੱਡੇ ਸੀ, ਤਾਰੀ ਭਾਈ ਹੁਣੀ, ਤੇ ਇਹਨੇ ਆ ਜਾਣਾ।
ਹੂੰ।
ਤੇ ਜੇ ਭਾਈ ਸਾਨੂੰ 500 ਆਇਆ ਤੇ ਇਹਨੂੰ ਵੀ 500 ਹੀ ਆਉਣਾ। ਜਿਹੜਾ ਤਕੜਾ ਵੀ ਹੋ ਗਿਆ ਤੇ ਫੇਰ ਇਦਾਂ ਹੀ ਚੱਲਦਾ ਰਿਹਾ। ਜਿੱਦਾਂ ਸਾਡੇ ਨਾਲ ਨਹੀਂ ਇਹਨੇ ਕਦੀ ਇਦਾਂ ਕੀਤੀ, ਜੋ ਅਸੀਂ ਕਹਿਤਾ ਠੀਕ ਹੈ, ਕਹਿੰਦਾ ਓਕੇ ਆ।
ਇੱਕ ਆਪਣੇ ਬੁਲਟ ਪਾ ਅੱਜ ਜਿੱਦਾਂ ਨੂੰ ਦਾਦਾ ਆਇਆ ਵੇਖਣ ਮੈਚ ਹਨਾ, ਵੀ ਰੁਪਿੰਦਰ ਭਾਈ ਨੇ ਜਦੋਂ ਗਰਾਊਂਡ ਦੇ ਵਿੱਚ ਆਵਾਜ਼ ਮਾਰੀ ਤੇ ਕਿੱਦਾਂ ਦਾ ਫੀਲ ਹੋਇਆ?
ਹਾਂਜੀ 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 ਹਾਂਜੀ। ਨਹੀਂ ਭਾਜੀ, ਮੇਰਾ ਦਾਦਾ ਬਹੁਤ ਯਾਰ ਭਾਈ ਚੰਗਾ। ਪਹਿਲਾਂ ਭਲਵਾਨ ਭਲੂਣ ਕਰਦਾ ਸੀ, ਭਲਵਾਨੀ ਕਰਦਾ ਸੀ।
ਅੱਛਾ।
ਸਾਡੇ ਨਾ ਟ੍ਰੇਨ ਦਾ ਜਿਹੜਾ ਹੁੰਦਾ ਨੀ ਲੋਹਾ, ਉਹਦਾ ਚੱਕਾ ਪਿਆ ਹੋਇਆ ਘਰੇ ਆਪਣੇ।
ਹੂੰ ਹੂੰ। ਅੱਛਾ। ਅੱਛਾ।
ਤੇ ਤੁਸੀਂ ਸੋਚ ਲਓ ਕਿ ਆਪਣੇ ਹੱਥ ਨਹੀਂ ਪੈਂਦੇ ਆਪਣੇ, ਨਾ ਕੋਈ ਉਹਨੂੰ ਚੱਕ ਹੀ ਸਕਦਾ ਵਾ।
ਹਾਂ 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 ਹਾਂ।
ਤਿੰਨ ਚਾਰ ਵਾਰੀ ਸਾਡੇ ਬੰਦੇ ਆਏ ਆ ਪਿੰਡੋਂ ਉਹਨੂੰ ਚੱਕਣ, ਉਹਨਾਂ ਕੋਲ ਹੱਥ ਪੈ ਚੱਕਿਆ ਨਹੀਂ ਗਿਆ, ਗੋਡਿਆਂ ਤੋਂ ਤਾਂ ਨਹੀਂ ਗਿਆ।
ਅੱਛਾ। ਹਾਂ।
ਤੇ ਉਹ ਬਹੁਤ ਵਧੀਆ ਵਾ। ਮੇਰਾ ਇਹ ਆ ਕਿ ਜਿੱਦਾਂ ਜਦੋਂ ਮੈਂ ਘਰ ਘੁਰ ਪਾਇਆ, ਸਾਹਮਣੇ ਕਿਤੇ ਸ਼ੋਅ 'ਚ ਉਹ ਰੱਖਣਾ ਵੇਟ
ਹੂੰ।
ਦਾਦੇ ਦਾ ਚੱਕ ਲੈਂਦਾ
ਰੀਝ ਆ ਬਣਦੀ।
ਦਾਦੇ ਦਾ।
ਦਾਦਾ ਦਾ ਚੱਕ, ਦਾਦਾ ਇੰਨਾ ਤਗੜਾ ਸੀ ਪੂਰਾ
ਹਾਂ।
ਦਾਦੇ ਦੇ ਭਾਈ ਹਜੇ ਜਾ ਕੇ ਦੇਖੀ ਹੱਥ ਕਿੱਡੇ ਕਿੱਡੇ ਆ।
ਨਹੀਂ, ਮੇਰੇ ਲਾਗੇ ਹੀ ਬੈਠੇ ਰਹੇ ਉੱਥੇ ਆਪਣੇ ਉਹ ਭਰਾਵੇ।
ਬੰਦਾ, ਉਹ ਵੀ ਬੜਾ ਕੱਟ ਰਿਹਾ।
ਹਾਂ, ਉਹਨੂੰ ਚਾਅ ਹੀ ਪੂਰਾ ਦਾਦੇ ਨੂੰ।
ਕਹਿਣਾ ਹੀ ਆ। ਹਾਂ,
ਕਿਆ ਹੁੰਦਾ ਹੀ ਆ ਭਾਈ ਯਾਰ, ਫੇਰ ਵੀ ਕਿੱਥੇ ਕਿੱਦਾਂ ਨਾ ਕਰਨਾ।
ਹੂੰ
ਦਾਦੀ ਮੇਰੀ ਬਹੁਤ ਚੰਗੀ। ਚਲੋ ਦਾਦੀ ਹੁਣ ਦੁਨੀਆ ਤੇ ਨਹੀਂ ਰਹੀ, ਪਰ ਦਾਦੀ ਬਹੁਤ ਚੰਗੀ।
ਹੂੰ।
ਅਜੇ
ਹਰ ਇੱਕ ਗੱਲ ਭਾਈ, ਜਿੱਦਾਂ ਕਹਿੰਦੇ ਨੀ ਇੱਕ ਘਰ 'ਚ ਹੁੰਦਾ ਵਾ, ਮੈਂ ਆਪਣੀ ਦਾਦੀ ਨਾਲ ਹਰ ਇੱਕ ਗੱਲ ਕਰ ਲੈਂਦਾ ਹੁੰਦਾ ਸੀ, ਹਰ ਇੱਕ ਗੱਲ ਜਿਹੜੀ ਮੈਨੂੰ ਕੋਈ ਮੈਂਡ ਵਾਲੀ ਜਾਂ ਕੁਛ ਵੀ ਲਾ ਲਾ ਭਾਜੀ, ਜਿਹੜੀ ਮਰਜ਼ੀ ਦਾਦੀ ਨਾਲ ਗੱਲ ਕਰ ਲੈਣੀ ਮੈਂ।
ਹਾਂ ਹਾਂ।
ਜਿੱਦਾਂ ਹੁਣ ਮੇਰੀ ਦਾਦੀ ਨੂੰ ਦਿਖਾਉਣਾ ਸੀ ਸਾਰਾ ਕੁਛ, ਹੁਣ ਦਾਦੀ ਹੈ ਨੀ ਗੀ।
ਹੂੰ ਹੂੰ।
ਤੇ ਪਰ ਆਪਣੇ ਹਜੇ ਵੀ ਨਾਲ ਹੀ ਆ ਭਾਜੀ।
ਨਾਲ ਹੀ ਆ, ਸਹੀ ਗੱਲ ਆ।
ਹਾਂ, ਦਾਦੀ ਨੂੰ ਨਹੀਂ ਬਾਬਾ ਭੁੱਲਦਾ।
ਕਿ ਬੁਲਟ ਫਿਰ ਏਦਾਂ ਹੀ ਤਗੜਾ ਹੋ ਕੇ ਖੇਡ ਯਾਰ, ਆਪਾਂ ਨੂੰ ਖੁਸ਼ੀ ਹੁੰਦੀ ਆ ਕਿਉਂਕਿ
ਹਾਂ, ਤੂੰ ਭਾਈ ਮੰਨਣਾ ਨਹੀਂ ਕਿ ਮੈਂ ਨਾ ਏਦਾਂ ਸੁੱਤਾ ਹੋਣਾ ਭਾਜੀ।
ਹੂੰ ਹੂੰ।
ਪਹਿਲਾਂ ਪਹਿਲਾਂ ਜਦੋਂ ਮਾੜਾ ਮੋਟਾ ਇੱਕ ਅੱਧਾ ਮੈਂ ਮੋਟਰਸਾਈਕਲ ਜਿੱਤ ਲਿਆ ਨਾ, ਕਿ ਮੇਰੀ ਜਿੱਦਾਂ ਮੇਰੀ ਦਾਦੀ ਨੇ ਨਾ ਜਿੱਦਾਂ ਦੁੱਧ ਨਾ ਦੁੱਧ ਵਿੱਚ ਨਾ ਘਿਓ ਪਾਉਣਾ ਇੱਕ ਚਮਚਾ, ਤੇ ਸਵੇਰੇ ਸਵਖਤੇ ਆ ਜਾਣਾ ਉਹਨੇ ਲੈ ਕੇ।
ਅੱਛਾ। Kabaddi vlog. ਹੂੰ ਹੂੰ। ਹੂੰ ਹੂੰ। ਅੱਛਾ।
4-5 ਵਜੇ ਉੱਠਦੀ ਹੁੰਦੀ ਸੀ ਉਹ, 5, 5:30, 6 ਵਜੇ ਆ ਜਾਣਾ ਉਹਨੇ।
ਹੂੰ ਹੂੰ। ਬਲੌਗ ਬਲੌਗ ਬਲੌਗ। ਹੂੰ ਹੂੰ।
ਤੇ ਉਹਨੇ ਨਾ ਮੈਨੂੰ ਦੁੱਧ ਪਿਲਾ ਕੇ ਜਾਣਾ।
ਘੱਟ ਕਰਾਂ
ਅੱਛਾ।
ਮੈਂ ਨੀਂਦ 'ਚ ਹੋਣਾ, ਮੈਂ ਕਹਿਣਾ ਬੀਬੀ ਇੱਥੇ ਰੱਖ ਦੇ, ਮੈਂ ਬਾਅਦ 'ਚ ਪੀ ਲੂੰਗਾ।
ਅੱਛਾ ਅੱਛਾ।
ਉਹਨੇ ਕਹਿਣਾ ਨਹੀਂ ਨਹੀਂ ਉੱਠ, 2 ਮਿੰਟ ਲੱਗਣੇ, ਜਿੰਨਾ ਚਿਰ ਉਹਨੇ ਪਿਲਾਇਆ ਨਹੀਂ ਉਹਨੂੰ ਜਾਣਾ ਹੀ ਨਹੀਂ। ਫਿਰ ਪਿਲਾ ਕੇ ਦੁੱਧ, ਫਿਰ ਜਦੋਂ ਮੈਂ 9-10 ਵਜੇ ਉੱਠਣਾ, ਫਿਰ ਨਹਾ ਨੂਹ ਕੇ ਬਾਬੇ ਦੇ ਮੱਥਾ ਟੇਕਣਾ, ਜਗ੍ਹਾ ਤੇ ਟੇਕਣਾ, ਗਰਾਊਂਡੇ ਟੇਕਣਾ, ਫਿਰ ਰੋਟੀ ਪਾਣੀ ਖਾ ਕੇ ਫਿਰ ਬਾਕੀ ਕੰਮ ਬਾਅਦ 'ਚ।
ਹੂੰ। ਮਿਹਨਤ ਤਾਂ ਬੋਲਦੀ ਆ ਸਾਫ ਭਾਜੀ।
ਜੇ ਆਪਾਂ ਸ਼ਹਿਰ ਨੂੰ ਜਾਈਦਾ ਫਿਰ ਆਪਾਂ ਮਾਤਾ ਦੇ ਮੰਦਿਰ ਤੇ ਹੀ ਮੱਥਾ ਟੇਕੀਦਾ ਜਾ ਕੇ।
ਮਾਤਾ ਨੇ ਮੱਥਾ ਟੇਕਣਾ।
ਭਾਜੀ, ਵੇਟ ਜਦੋਂ ਅਸੀਂ ਖੇਡਦੇ ਸੀ ਜਿੱਤਣ ਹੀ ਜਾਂਦੇ ਹੁੰਦੇ ਸੀ, ਅਸੀਂ ਹਾਰਨ ਜਾਂਦੇ ਨਹੀਂ ਸੀਗੇ।
ਹੂੰ।
ਅਸੀਂ ਵੇਟ ਵੂਟ ਨਹੀਂ, ਅਸੀਂ
ਭਾਜੀ ਇੱਥੋਂ ਤੱਕ ਵੀ ਸਾਨੂੰ ਫੋਨ ਆਉਣ ਲੱਗ ਪਏ ਸੀ ਬੰਦਿਆਂ ਦੇ, ਜਿੱਦਾਂ ਉੱਧਰ ਇੱਕ ਦੋ ਟੀਮਾਂ ਵਧੀਆ ਬਣਦੀਆਂ ਹੁੰਦੀਆਂ ਸੀ।
ਹਾਂ ਹਾਂ।
ਅਸੀਂ ਤਾਂ ਭਾਜੀ ਇੱਦਾਂ ਹੀ ਕਿ ਆਪਣੇ ਸਾਡੇ ਬੰਦੇ ਬਾਹਲੇ ਵਧੀਆ ਸੀ। ਜਾਫੀ ਹੁੰਦਾ ਸੀ, ਹਜ਼ਾਰੋਂ ਹੁੰਦਾ ਸੀ, ਟੋਨੀ ਹੁੰਦਾ ਸੀ, ਸਣੀ ਹੁੰਦਾ, ਇੱਕ ਅੰਗਰੇਜ਼ ਹੁੰਦਾ ਸੀ ਆਪਣਾ ਮੁੰਡਾ ਯਾਰ ਦੋਸਤ ਮੇਰਾ, ਤੇ ਇੱਕ ਹੁੰਦਾ ਸੀ ਮੰਨੂ ਓਇਲੇ ਵਾਲਾ, ਤੇ ਰੇਡਰ ਮੈਂ ਤੇ ਦੁੱਲਾ, ਤੇ ਇੱਕ ਮੁੰਡਾ ਜੱਗੂ ਹੁੰਦਾ ਸੀ ਨਾਲ ਸਾਡੇ।
ਹੂੰ ਹੂੰ। ਹੂੰ ਹੂੰ। ਅੱਛਾ। ਹੂੰ। ਅੱਛਾ।
ਤੇ ਅਸੀਂ ਬਸ ਇਹਨਾਂ ਨੇ ਚੱਲ ਜਾਣਾ ਵਾ ਉੱਥੇ। ਉਹਨਾਂ ਨੇ ਕਈਆਂ ਨੇ ਪੁੱਛਣਾ ਕਿ ਭਾਜੀ ਤੁਸੀਂ ਇੱਥੇ ਆਉਣਾ, ਅਸੀਂ ਨਾ ਆਈਏ ਤਾਂ ਤੁਸੀਂ ਅਸੀਂ ਹੋਰ ਕਿਤੇ ਖੇਡ ਲਈਏ। ਇੱਥੋਂ ਤੱਕ ਭਾਈ ਫੋਨ ਆਉਂਦੇ ਰਹੇ ਆ।
ਅੱਛਾ। ਤੁਹਾਡੀ ਵਾਲੀ ਇਹ
ਅਸੀਂ ਇੱਦਾਂ ਕਹਿ ਦਿੰਦੇ ਕਿ ਭਾਜੀ ਅਸੀਂ ਖੇਡਣਾ ਵਾ, ਬਾਕੀ ਤੁਸੀਂ ਵੀ ਖੇਡੋ, ਜ਼ੋਰ ਮਾਰੋ।
ਤੇ ਕਿਹੜੇ ਮੋਰਾ।
ਹਾਂ,
ਮਾਲਵੇ ਸਾਨੂੰ ਕਹਿਣਾ ਵੀ ਕਿਰਾਇਆ ਲੈ ਲਿਓ, 10,000 ਕਿਰਾਇਆ ਦੇਵਾਂਗੇ, ਆ ਜਿਓ।
ਹੂੰ।
ਅਸੀਂ ਪਹਿਲਾਂ ਕਹਿਣਾ ਭਾਈ ਕਿਰਾਇਆ ਲੈਣ ਥੋੜ੍ਹਾ ਹੋਣਾ ਯਾਰ।
ਭਾਜੀ ਮੰਨਣਾ ਨਹੀਂ, ਸਾਡੀ ਟੀਮ ਨੂੰ 85 ਕਿੱਲੋ ਨੂੰ ਕੋਈ ਕਿਰਾਇਆ ਨਹੀਂ ਭਰਦਾ ਹੁੰਦਾ।
ਕਿਰਾਇਆ ਨਹੀਂ ਭਰਦਾ।
ਸਾਨੂੰ ਉਹ ਟਾਈਮ 'ਚ 25 25 30 30 ਹਜ਼ਾਰ ਭਰਨ ਲੱਗ ਪਏ ਸੀ ਕਿ ਤੁਸੀਂ ਆਓ, ਕਿ ਇੰਨਾ ਕਿਰਾਇਆ ਦਿੰਦੇ ਤੁਹਾਨੂੰ।
ਉਹ ਨਾ ਸ਼ੌਂਕ ਸੀ ਨਾ।
ਨਾਲੇ ਭਾਈ ਕੋਈ ਖਰਚਾ ਨਹੀਂ ਸੀ, ਖਰਚਾ ਵੀ ਕੋਈ ਨਹੀਂ।
ਖਰਚਾ ਸਾਡੀ ਭਾਈ ਬਸ ਇਕੱਲਾ ਟੇਪ ਦਾ ਖਰਚਾ, ਜੇ ਸੱਟ ਲੱਗੀ ਬਸ
ਖਰਚਾ।
ਹਾਂ, ਅਸੀਂ ਭਾਈ ਇੱਕ ਗੱਡੀ 'ਚ ਸਾਰਿਆਂ ਨੇ ਚੱਲ ਜਾਣਾ।
ਟੇਪ ਲਾ ਕੇ ਆਪਾਂ ਖੇਡੀਦਾ।
ਪਤਾ ਇੱਕ ਭਾਈ ਇਦਾਂ ਹੁੰਦਾ ਵਾ,
ਸਾਡੇ ਇਹ ਤੋਂ ਗੱਡੀ ਹੁੰਦੀ, ਪਤਾ ਨਹੀਂ ਉਹਦਾ ਨਾਮ ਕੀ, ਕਾਲੀ ਹੁੰਦੀ, ਕੀ ਨਾਮ ਵੀ ਹੈ,
ਯੈਲੋ ਜੀ ਹੁੰਦੀ, ਯੈਲੋ ਭਾਈ ਗੱਡੀ ਹੁੰਦੀ ਸਾਡੇ ਕੋਲ ਕਾਲੇ ਰੰਗ ਦੀ।
ਅੱਛਾ ਅੱਛਾ।
ਉਹ ਬੜਾ ਭਾਜੀ ਉਹਨੇ ਸਾਥ ਦਿੱਤਾ ਸਾਡਾ ਯਾਰ।
ਜਿੱਥੇ ਅਸੀਂ ਲਾਣੀ ਜਿੱਤਣਾ ਭਾਈ, ਪਹਿਲਾਂ ਆਪਾਂ ਲੈਣਾ ਵੀ ਆ ਜਾਣਾ, ਆ ਗਏ ਨਾ ਅਸੀਂ ਵੀ ਜਿੱਤ ਕੇ ਆਉਣੇ ਹੁੰਦੇ ਭਾਈ।
ਪਰ ਭਾਈ ਉਹ ਗੱਡੀ ਹੁਣ ਦੁਨੀਆ ਤੇ ਰਹੀ ਨਹੀਂ, ਪਤਾ ਨਹੀਂ ਰਹੀ ਹੈ ਕਿ ਗਈ, ਉਹ ਚਲੀ ਗਈ ਪਤਾ ਨਹੀਂ ਕਿੱਥੇ।
ਦੁਨੀਆ ਤੇ ਨਹੀਂ ਰਹੇ ਭਾਈ, ਸਾਡੇ ਇਦਾਂ ਹੀ ਆ। ਪਤਾ ਅਸੀਂ ਭਾਈ ਜਿੱਦਾਂ ਜਿਹੜੇ ਸਾਡੇ ਨਾਲ ਨਾਲ ਦੇ ਆ, ਅਸੀਂ ਲਹਿਰ ਕੱਢ ਕੇ ਜ਼ਿਆਦਾ ਹੀ ਖੁਸ਼ ਆ।
ਗੱਡੀ ਦੁਨੀਆ ਦੀ ਵੀ ਰਹੀ ਜਾਂਦਾ।
ਹਾਂ ਵੀ ਭਾਈ ਉਹਨੇ ਸਾਥ ਹੀ ਬਹੁਤ ਦਿੱਤਾ, ਚੱਲੋ ਵੇਚਤੀ ਸੀ, ਬਾਅਦ 'ਚ ਹੋਰ ਲੈ ਲਈ ਪਰਮਾਤਮਾ ਦੀ ਕਿਰਪਾ ਨਾਲ।
ਅੱਛਾ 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 ਅੱਛਾ।
ਇਦਾਂ ਦੱਸਿਆ ਵੀ ਇਹ ਕਈ ਵਾਰ ਭਾਜੀ ਲੈ ਹਰ ਥਾਂ ਪੈਸਾ ਨਹੀਂ ਹੁੰਦਾ ਕੰਮ ਕਰਦਾ, ਕਿਉਂਕਿ ਅਸੀਂ ਪੰਜ ਚਾਰ ਜਣੇ ਇਕੱਠੇ ਹੁੰਨੇ ਸੀਗੇ।
ਹੂੰ।
ਅਸੀਂ ਕਿਹੜਾ ਚੱਲ ਅੱਜ ਲਹਿਰ ਕੱਢ ਕੇ ਆਉਣੇ ਆ
ਲਹਿਰ ਕੱਢ ਗਏ ਹੁੰਦੇ।
ਜੇ ਭਾਜੀ ਹਜੇ ਵੀ ਸਾਡਾ ਇਹ ਹਿਸਾਬ ਆ ਕਿ ਜੇ ਸਾਡਾ ਦਿਲ ਨਾ ਲੱਗੇ, ਅਸੀਂ 8-9 ਵਜੇ ਜਲੰਧਰ ਚੱਲ ਜਾਣਾ।
ਵੀ ਸਾਰਿਆਂ ਨਾਲ।
ਹਾਂ, ਨਹੀਂ ਉਹ ਮੈਨੂੰ ਦੱਸਿਆ ਇਹਨੇ, ਮੈਂ ਆਪ ਦੇਖਿਆ।
ਹਾਂ, ਸਾਡਾ ਏਦਾਂ ਇਹ ਨਹੀਂ ਆ ਕਿ ਬੈਠੇ ਰਹਿਣਾ ਘਰੇ। ਇਹਨੂੰ ਮੈਂ ਫੋਨ ਲਾਉਣਾ, ਕੀ ਕਰਦਾ ਟੋਨੀ, ਨੇ ਕਹਿਣਾ ਘਰੇ।
ਅੱਛਾ।
ਤੇ ਇਹਦੀ ਮਾਤਾ ਨੇ ਆਪਣਾ ਕੁਛ ਕਹਿਣਾ ਵੀ ਨਹੀਂ ਆ, ਜਿੱਦਾਂ ਆਪਣਾ ਮਾਤਾ ਨਾਲ ਵੀ ਬਹੁਤ ਪਿਆਰ ਆ, ਤੇ ਮਾਤਾ ਨੇ ਕਹਿਣਾ ਬੁਲਟ ਨਾਲ ਚੱਲਾਂ ਵਾ।
ਹਾਂ ਹਾਂ ਹਾਂ।
ਤੇ ਚਲੋ ਜੀ, ਅਸੀਂ ਜਦੋਂ ਜਾਂ ਕੁਛ ਜਿੱਦਾਂ ਨਿਆਰੇ ਲੈ ਕੇ ਗੇੜੀ ਸ਼ੇੜੀ ਮਾਰ ਕੇ ਖਾ ਪੀ ਕੇ ਘਰੇ ਭਾਜੀ ਇੰਜੋਇਮੈਂਟ ਪੂਰਾ ਕਰਨਾ।
ਅੱਛਾ। ਆਇਆ ਨਾ। ਇੱਕ ਆਪਣੇ ਬੁਲਟ ਭਾ, ਜਿੱਦਾਂ ਹੁਣ ਤੁਸੀਂ ਲਗਾਤਾਰ 2 ਸਾਲ ਇੱਥੇ ਰਹੇ ਬੈਸਟ ਹਨਾ, ਤੇ ਅੱਜ ਪ੍ਰੈਸ਼ਰ ਹੈਗਾ
ਹਾਂਜੀ ਹਾਂਜੀ।
ਪ੍ਰੈਸ਼ਰ ਭਾਈ ਇਦਾਂ ਹੀ ਆ, ਜੋ ਕਿਸਮਤ ਚ ਹੋਇਆ ਤੇ ਲੈ ਜਾਂਗੇ, ਨਾ ਹੋਇਆ ਭਾਈ ਅੱਗੇ ਵੀ ਖੇਡਣੀ ਆਏ ਬੰਦੇ, ਉਹ ਵੀ ਮਾਵਾਂ ਦੇ ਪੁੱਤ ਹੀ ਆ ਭਾਜੀ।
ਜੋ ਕਿਸਮਤ ਚ ਹੋਇਆ ਹਨਾ। ਖੇਡਣੀ ਆ। ਨਹੀਂ, ਵਧੀਆ ਵਧੀਆ।
ਪਰ ਭਾਈ ਅਸੀਂ ਇਹ ਚਾਹੁੰਦੇ ਚੱਲ ਨਾ ਵੀ ਮਹਾਰਾਜ ਦੀ ਕਿਰਪਾ ਨਾਲ 2 ਸਾਲ ਹੋ ਗਿਆ, ਤੀਜੇ ਸਾਲ ਹੋ ਜਵੇ, ਹੈਟ੍ਰਿਕ ਬਣ ਜਾਣੀ ਚੀਜ਼ਾਂ ਨਾਲ।
ਤੀਜੇ ਸਾਲ
ਚੱਲ ਕੋਈ ਨਹੀਂ, ਟਰੈਕਟਰ ਅੱਗੇ ਵੀ ਜਿੱਤੇ ਦੋ ਵੀ, ਚੱਲ ਟਰੈਕਟਰ ਤਾਂ ਪਰਮਾਤਮਾ ਦੀ ਕਿਰਪਾ ਨਾਲ ਹੋਰ ਆ ਜਾਣੇ ਆ, ਪਰ ਇਹ ਜਿੱਦਾਂ ਰਿਕਾਰਡ ਜਿਹਾ ਪੈਦਾ ਹੋਏ ਤੇ ਬਾਹਲੀ ਵਧੀਆ ਗੱਲ ਵਾ।
ਮੈਂ ਮਾੜਾ ਜਿਹਾ ਮੇਲਾ ਬਾਬਾ ਆਇਆ ਯਾਰ।
ਕੋਈ ਨਹੀਂ, ਮਿਲ ਲਓ ਮਿਲ ਲਓ ਭਾਈ।
ਅਸੀਂ ਮੈਂ ਕਹੀਆ ਦੁੱਲੇ ਨੂੰ ਕਹਿਣਾ ਵੀ ਚੱਲ ਚੱਲੀਏ ਦੁੱਲੇ, ਇਹਨੂੰ ਭਾਈ ਉਹਨਾਂ ਨੇ ਘੱਲ ਦੇਣਾ, ਕਦੀ ਇਹਨੂੰ ਇੱਧਰ ਜਾਣਾ, ਦੁੱਲੇ ਨੇ ਸਾਡੇ ਨਾਲ ਚੱਲ ਜਾਣਾ, ਨਾਲੇ ਦੋਵੇਂ ਸਾਡੀਆਂ ਟੀਮਾਂ ਜਿੱਤਣੇ, ਓਪਨ ਵੀ ਜਿੱਤਣਾ, ਵੇਟ ਵੀ ਜਿੱਤੇ ਜਾਣਾ। ਚੁੱਪ ਹੀ ਰਹਿੰਦਾ
ਉਹ ਸਾਡੇ ਭਾਈ ਬੰਦੇ ਹੀ ਏਦਾਂ ਵਾ।
ਅੱਛਾ।
ਇੱਕ ਤੁਸੀਂ ਲਾ ਲਓ ਮੰਨੂ ਓਜਣੇ ਵਾਲਾ, ਦੁੱਲਾ ਲਾ ਲਓ, ਇੱਕ ਅੱਧਾ ਜੇ ਹੋਰ, ਇੱਕ ਕੌਣ ਸੀ
ਹੂੰ ਹੂੰ ਹੂੰ।
ਇਹ, ਚੁੱਪ ਹੀ ਰਹਿੰਦੇ ਆ।
ਸਾਡਾ ਮੰਨੂ ਤੇ ਏਦਾਂ ਵਾ ਕਿ ਉਹਨੂੰ ਜੇ ਸਣੀ ਵੀ ਏਦਾਂ ਵਾ, ਜੇ ਮੰਨੂ ਏਦਾਂ ਵਾ ਕਿ ਜੇ ਉਹਨੂੰ ਇੱਥੇ 2 ਘੰਟੇ ਖਲੋਤਾ ਰਹਿਣਾ ਨਾ, ਆਲਾ ਦੁਆਲਾ ਦੇਖੀ ਨਾ, ਬੋਲਣਾ ਹੀ ਨਹੀਂ।
ਸਨੀ ਵੀ ਇਦਾਂ ਹੁੰਦਾ ਜੀ ਬੋਲ।
ਅੱਛਾ।
ਜੇ ਆਪ ਬੁਲਾਉਣਾ ਤਾਂ ਬੁਲਾ ਲਓ, ਬਸ ਸਹੀ ਆ, ਨਹੀਂ ਤਾਂ ਨਹੀਂ।
ਇਹ ਠੀਕ ਆ ਭਾਈ।
ਸਹੀ ਆ।
ਹਰ ਇੱਕ ਜਿੱਦਾਂ ਹੁਣ ਜਿੱਦਾਂ
ਨੇਚਰ ਹੁੰਦੀ ਆ, ਮਸਤ
ਆ ਮਸਤ ਜਿਹੇ ਬੰਦੇ ਆ ਸਾਡੇ
ਧਰਮੇ ਬੰਦੇ,
ਜੇ ਬੰਦੇ।
ਬੰਦੇ।
ਧਰਮੇ ਭਾਈ ਨੇ ਕਿਹਾ ਵੀ ਪੰਜ ਚਾਰ ਭਰਾ ਯਾਰ ਹੁੰਦੇ, ਕੋਈ ਇਦਾਂ ਕੋਈ ਇਦਾਂ।
ਹਾਂ
ਹੁਣ ਸਾਰਾ ਸਵਾਲ ਮੈਂ ਵੀ ਖੱਪ ਕਰਦਾ, ਇਹ ਵੀ ਖੱਪ ਕਰਦਾ, ਦੁੱਲਾ ਸ਼ਾਂਤ ਰਹਿੰਦਾ, ਮੰਨੂ ਸ਼ਾਂਤ ਰਹਿੰਦਾ, ਇਦਾਂ ਵਾ ਵੀ ਅਸੀਂ ਤਾਂ ਸਾਡੀ ਇਦਾਂ
ਹਾਂ,
ਇੱਕ ਲੱਲਾ ਵਾ ਭਾਣੋਂ ਲੱਗੀ ਆ,
ਬਣਦੀ ਆ।
ਆ ਹੈਗਾ ਹੈਗਾ।
ਉਹ ਵੀ ਏਦਾਂ ਹੀ ਕਰਦਾ ਵਾ। ਉਹਨੂੰ ਬੁਲਾ ਲਓ। ਇਹਨੂੰ ਮੈਂ ਲੱਖਣ ਕੇ ਪੱਡੇ ਕਿਹਾ, ਮੈਂ ਕਿਹਾ ਆਜਾ ਮੈਚ ਖੇਡਣਾ ਆਪਾਂ।
ਹਾਂ,
ਇੱਥੇ ਭਾਈ ਘੰਟਾ ਬੈਠਾ ਰਿਹਾ ਨਾ ਗੱਡੀ 'ਚ, ਏਦਾਂ ਹੀ ਬੈਠਾ ਰਿਹਾ।
ਆਹੋ ਆਹੋ, ਆਪਾਂ ਜਦੋਂ ਗੱਲਬਾਤ ਕਰਦੇ ਬੈਠਾ ਰਿਹਾ।
ਮੈਂ ਕਿਹਾ ਕੱਪੜੇ, ਮੈਂ ਕਹਿੰਦਾ ਬਾਮ ਲਾਉਣੀ ਤੇ ਚੱਲ ਜਾਣਾ ਕਹਿੰਦਾ। ਉਹ ਨਾ ਕਿਸੇ ਨਾਲ ਬੁਲਾਇਆ ਨਾ ਕੁਛ ਹੋਰ, ਇਕੱਲਾ ਹੀ ਬੈਠਾ ਰਿਹਾ ਇੱਥੇ।
ਇਦਾਂ ਦੇ ਵੱਖਰੇ ਵੱਖਰੇ ਸਿਸਟਮ ਭਾਈ ਪਰਮਾਤਮਾ ਨੇ ਲਾਏ ਹੋਏ ਜਨਤਾ ਨੂੰ।
ਨਹੀਂ ਹੁੰਦੇ ਨੇ ਹਿਸਾਬ ਤਾਂ। ਉਹੀ ਆਪਣੀ ਕੈਟਾਗਰੀਆਂ ਬਣਾਈਆਂ ਵੱਖਰੀਆਂ ਵੱਖਰੀਆਂ।
ਹਾਂ, ਕੈਟਾਗਰੀ। ਹਾਂ ਭਾਈ ਗੱਗੀ ਸਾਡੀ ਕੈਟਾਗਰੀ 'ਚ ਖੱਪ ਵੀ ਕਰ ਲੈਂਦਾ।
ਨਹੀਂ, ਗੱਗੀ ਉਸਤਾਦ ਤਾਂ ਗੱਗੀ ਸੁਭਾਅ ਵਧੀਆ।
ਜਿੱਦਾਂ ਗੱਗੀ ਭਾਈ ਦਾ ਭਾਈ ਸਾਨੂੰ ਜਿੱਦਾਂ ਹੁਣ ਜਿੱਦਾਂ ਸੀਨੀਅਰ ਆ ਭਾਜੀ ਹਨਾ, ਗੱਗੀ ਭਾਈ ਦਾ ਇਹ ਹਿਸਾਬ ਆ, ਜਿੱਦਾਂ ਜੇ ਸਾਡੇ 'ਚ ਹੋ ਗਿਆ ਭਾਜੀ, ਉਹਨੇ ਸਾਡੇ ਵਰਗਾ ਹੋ ਜਾਣਾ, ਜੇ ਸਿਆਣਿਆਂ 'ਚ ਹੋ ਗਿਆ ਭਾਈ ਨੇ ਸਿਆਣਿਆਂ ਵਰਗਾ ਹੋ ਜਾਣਾ।
ਹੂੰ ਹੂੰ। ਸਾਡੇ ਵਰਗਾ ਹੋਇਆ ਨਾ, ਸਿਆਣੇ ਵਰਗਾ ਹੋਇਆ।
ਭਾਈ ਵੀ ਦਾਦਾ ਹੀ ਕਹਿੰਦਾ ਕਿ ਜੇ ਮੈਂ ਤੁਹਾਡੇ 'ਚ ਤੁਹਾਡੇ ਵਰਗਾ ਜਾਂ ਮੈਂ ਸਿਆਣੀਆਂ ਗੱਲਾਂ ਕਰਾਂ, ਕਹਿੰਦਾ ਉਹ ਮਜ਼ਾ ਜਿਹਾ ਨਹੀਂ ਆ, ਤੇ ਜੇ ਤੁਹਾਡੇ 'ਚ ਤੁਹਾਡੇ ਵਰਗਾ ਹੋਵਾਂ ਤਾਂ ਤੁਹਾਨੂੰ ਵੀ ਵਧੀਆ ਤੇ ਮੈਨੂੰ ਵੀ ਵਧੀਆ।
ਮੈਂ ਯਾਰ ਨਹੀਂ ਹੁੰਦਾ। ਹੂੰ। ਨਹੀਂ, ਉਹਦਾ ਸੁਭਾਅ ਬਹੁਤ ਵਧੀਆ ਯਾਰ।
ਹਾਂਜੀ ਹਾਂਜੀ।
ਅਸੀਂ ਤੇ
ਬਾਕੀ ਗੱਲ ਭਾਈ ਵਾਸ਼ਿੰਗ ਪਾਊਡਰ ਨਿਰਮਾ ਹੀ ਆ ਜਾਓ ਭਾਈ, ਚੱਲੀਏ।
ਵਾਸ਼ੀ ਵਾਟਰ ਨਿਰਮਾ।
ਬਾਕੀ ਲਹਿਰ ਲਾ ਪਾਈ ਆ।
ਚਲੋ।